선생님 선생님 나아요 다음으로 <목소리도> 빈 <목소리도> ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਐਮਰਜੈਂਸੀ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ ਪੰਜਾਬ ਭਾਰ ਵਿੱਚ ਅਸੀਂ ਇਸ ਨੂੰ ਰੋਕਣ ਲਈ ਕੱਲ ਸਾਬ ਸਭਗਵਾਨ ਸਿੰਘ ਜੀ ਮਾਨ ਸੀਐਮ ਸਾਹਿਬ ਨੂੰ ਮਾਝਾ ਪ੍ਰਧਾਨ ਸਾਹਿਬ ਸਟਾਰ ਹਜਿੰਦਰ ਸਿੰਘ ਧਾਮਜੀ ਵੱਲੋਂ ਚਿੱਠੀ ਭੇਜੀ ਸੀ ਤੇ ਜਿੰਨੇ ਵੀ ਡੀਸੀ ਸਾਹਿਬਾਨ ਨੇ ਉਹਨਾਂ ਨੂੰ ਵੀ ਪੱਤਰ ਭੇਜਿਆ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਤਾਂ ਅਸੀਂ ਡੀਸੀ ਜਮਨ ਸਰ ਨੂੰ ਵੀ ਮਿਲ ਕੇ ਆਏ ਹਾਂ ਉਹਨਾਂ ਨੇ ਵੀ ਸਾਨੂੰ ਵਿਸ਼ਵਾਸਤ ਆਇਆ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਫਿਲਮ ਤੇ ਰੋਕ ਲਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਫਿਲਮ ਚ ਸਿੱਖਾ ਕਿਰਦਾਰਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਰਾਵਾਲਿਆਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਇੰਜ ਲੱਗਦਾ ਕਿ ਜਿਤਨਾ ਇਹ ਫਿਲਮ ਦੋ ਭਾਈਚਾਰਿਆਂ ਚ ਲੜਾਈ ਪਾਉਣ ਦਾ ਇੱਕ ਸਾਜਿਸ਼ ਰਚੀ ਜਾ ਰਹੀ ਆ ਖਾਸ ਕਰਕੇ ਸਿੱਖ ਤੇ ਹਿੰਦੂ ਭਾਈਚਾਰੇ ਚ ਜਿਸ ਤਰ੍ਹਾਂ ਸਿੱਖ ਕਿਰਦਾਰਾਂ ਨੂੰ ਪੇਸ਼ ਕਰ ਰਹੀ ਸਰਕਾਰ ਇਹ ਕੰਗੜਾ ਨੌ ਦੇ ਜਿਹੜੀ ਉਹ ਪਹਿਲਾਂ ਵੀ ਵਾਦਾਂ ਚ ਰਹੀ ਆ ਜਿਤਨਾ ਕਿਸਾਨ ਮੋਰਚਾ ਲੱਗਿਆ ਸੀ ਉਦੋਂ ਵੀ ਉਹਨੇ ਕਿਸਾਨ ਬੀਬੀਆਂ ਬਾਰੇ ਬਹੁਤ ਹੀ ਗਲਤ ਅਤਰਾਜਯੋਗ ਸ਼ਬਦ ਵਰਤੇ ਸੀ ਉਹ ਹਮੇਸ਼ਾ ਹੀ ਸਖਾਂਦੇ ਨੂੰ ਟਾਰਗੇਟ ਕਰਦੀ ਆ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਸ ਫਿਲਮ ਤੇ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹਿ ਸਕੇ ਸੱਚੇ ਪਾਸੇ ਇਹ ਫਿਲਮ ਦੇ ਨਿਰਮਾਤਾ ਨੇ ਉਹਨਾਂ ਦਾ ਕਹਿਣਾ ਹੈ ਕਿ ਫਿਲਮ ਦੇ ਵਿੱਚ ਵੱਡੀ ਪੱਧ ਤੇ ਕੱਟ ਲਗਾਏ ਗਏ ਨੇ ਕੋਈ ਅਜਿਹਾ ਇਤਰਾਜ਼ ਜੋ ਸੈਨਿੰਗ ਜਦੋਂ ਕਿ ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਚੁੱਕੇ ਆ ਜਿਹੜਾ ਪੰਜਾਬ ਸਰਕਾਰ ਨੂੰ ਲਿਖ ਚੁੱਕੇ ਆ ਪਰ ਸਾਨੂੰ ਕਿਸੇ ਨੇ ਕੋਈ ਜਵਾਬ ਨਹੀਂ ਭੇਜਿਆ ਕਿ ਸਾਡੇ ਵਿੱਚ ਕੋਈ ਦ੍ਰਿਸ਼ ਕੱਟਿਆ ਜਾਂ ਨਹੀਂ ਕੱਟਿਆ ਹੁਣ ਕੀ ਇਕਲੇ ਨਿੱਤੀ ਅਸੀਂ ਅੱਜ ਆਏ ਆ ਜਿਹੜਾ ਪੁਰਾਣਾ ਸੁਰਚੰਦਾ ਸਲਮਾ ਸੀ ਜਪੀ ਵੀ ਵੀ ਆਰ ਥੀਏਟਰ ਅੱਜ ਫਿਲਮ ਲਈ ਜੋ ਹੋ ਰਹੀ ਆ ਸਾਨੂੰ ਰੋਕਣ ਲਈ ਆਏ ਕੁਝ ਸਿਨੇਮਾ ਘਰਾਂ ਨੇ ਪਹਿਲਾਂ ਹੀ ਫਿਲਮ ਲਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਰੋਕ ਲਾਤੀ ਆ ਜਾਂ ਲਾਉਣ ਤੋਂ ਬੰਨਾ ਕਰਤਾ ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਬਾਕੀ ਮੈਂ ਥੀਏਟਰ ਜਿਨੇ ਵੀ ਪੰਜਾਬ ਥੀਏਟਰ ਆ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਫਿਲਮ ਤੇ ਫਿਲਮ ਨੂੰ ਨਾ ਚਲਾਉਣ ਤੇ ਫਿਰ ਉਹਨਾਂ ਬੰਦ ਕਰਤਾ ਜੀ ਧੰਨਵਾਦ ਜਿਹੜਾ ਅੱਜ ਸਿਲਮੇ ਹਾਲ ਦੇ ਬਾਹਰ ਆਇਆ ਜਗਦੇਵ ਸਿੰਘ ਹੈਡ ਪ੍ਰਚਾਰਕ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅਸੀਂ ਸਮੁੱਚੇ ਸਟਾਫ ਦੇ ਨਾਲ ਇਸ ਫਿਲਮ ਦਾ ਵਿਰੋਧ ਕਰਨ ਵਾਸਤੇ ਇਸ ਫਿਲਮ ਤੇ ਬੈਨ ਲਗਾਉਣ ਵਾਸਤੇ ਇਸ ਜਗ੍ਹਾ ਤੇ ਪਹੁੰਚੇ ਆਂ ਇਸ ਦਾ ਮੁੱਖ ਪ੍ਰਯੋਜਨ ਹੈ ਕਿ ਇਸ ਸਮੇਂ ਸਾਡੇ ਵਿੱਚ ਬਹੁਤ ਵੱਡੇ ਹੀਰੋ ਨੇ ਜਿਨ੍ਹਾਂ ਤੇ ਫਿਲਮਾਂ ਬਣਾਉਣ ਦੀ ਲੋੜ ਆ ਜਿਵੇਂ ਤਰ੍ਹਾਂ ਭਗਤਪੂਰਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਇਹਨਾਂ ਦੇ ਕਰੈਕਟਰ ਨੂੰ ਫਿਲਮਾਂ ਬਣਾ ਕੇ ਸੰਸਾਰ ਦੇ ਸਾਹਮਣੇ ਲਿਆਓ ਪਿਛਲੇ ਸਮੇਂ ਕੋਵਿਡ ਦੇ ਵਿੱਚ ਕਿੰਨਾ ਵੱਡਾ ਕੰਮ ਸਿੱਖ ਧਰਮ ਦੀ ਸੰਸਥਾ ਨੇ ਕੀਤਾ ਇਸ ਤੇ ਫਿਲਮਾਂ ਬਣਾਉਣ ਦੀ ਲੋੜ ਹੈ ਨਾ ਕਿ ਜਿਹੜਾ ਨਫਰਤ ਦਾ ਬੀਜ ਬੀਜਿਆ ਜਾ ਰਿਹਾ ਪੰਜਾਬ ਦੀ ਧਰਤੀ ਤੇ ਉਹਦੇ ਤੇ ਫਿਲਮਾਂ ਬਣਾਈਆਂ ਜਾਣ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਾਦੀ ਮਿਲੀ ਹੈ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਕਰੈਕਟਰ ਨੂੰ ਇਸ ਫਿਲਮ ਦੇ ਰਾਹੀਂ ਐਮਰਜੈਂਸੀ ਦੇ ਰਾਹੀਂ ਘਟਾਉਣ ਦਾ ਜਤਨ ਕੀਤਾ ਗਿਆ ਇਸ ਕੁਝ ਯਤਨ ਨੂੰ ਰੋਕਣ ਵਾਸਤੇ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਵੀ ਭਾਰਤ ਸਰਕਾਰ ਨੂੰ ਵੀ ਕਿ ਇਸ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਾ ਕਾਇਮ ਰਹਿ ਸਕੇ ਅਸੀਂ ਤੇ ਦੋਨੋਂ ਟਾਈਮ ਹੀ ਇਹ ਅਰਦਾਸ ਕਰਦੇ ਹਾਂ ਕਿ ਨਾਨਕ ਨਾਮ ਚੜ ਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੂੰ ਸਰਬੱਤ ਦੇ ਭਲੇ ਦੇ ਵਿੱਚ ਇਹ ਸਾਰਾ ਕੁਝ ਸੰਸਾਰ ਦੇ ਵਿੱਚ ਜੋ ਵਰਦਾਰਾ ਹੈ ਉਸ ਵਾਸਤੇ ਸਿੱਖ ਅੱਗੇ ਆ ਕੇ ਕੰਮ ਕਰਦਾ ਤੇ ਇਹ ਫਿਲਮ ਕਿਉਂਕਿ ਨਫ਼ਰਤ ਦਾ ਬੀਜ ਬੀਜਦੀ ਹੈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਤੇ ਬੈਨ ਲਗਾਉਣ ਦੀ ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ سارے ਸਿਨੇਮਾ ਘਰ ਆਨੇ ਇਹ ਫਿਲਮ ਪੰਜਾਬ ਵਿੱਚ ਨਹੀਂ ਲਗਾਈ ਉਹਨਾਂ ਨੂੰ ਕੀ ਕਹਿਣਾ ਕਿ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਰ-ਬਾਰ ਅਖਬਾਰਾਂ ਦੇ ਰਾਹੀਂ ਬਿਆਨ ਦਿੱਤੇ ਗਏ ਡੀਸੀ ਨੂੰ ਮੰਗ ਪੱਤਰ ਦਿੱਤੇ ਗਏ ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਪੱਤਰਕਾਰਾਂ ਦੇ ਰਾਹੀਂ ਕਿਹਾ ਗਿਆ ਕਿ ਇਸ ਫਿਲਮ ਦੇ ਉੱਪਰ ਰੋਕ ਲਗਾਈ ਜਾਵੇ ਅਸੀਂ ਉਹਨਾਂ ਸਿਨੇਮਾ ਘਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੂੰ ਨਹੀਂ ਲਗਾਇਆ ਤਾਂ ਉਸ ਵਾਸਤੇ ਸੰਸਥਾ ਉਹਨਾਂ ਦਾ ਧੰਨਵਾਦ ਵੀ ਕਰਦੀ ਹੈ ਤੇ ਬਾਕੀ ਵੀ ਸਿਨੇਮਾ ਘਰਾਂ ਦੇ ਮਾਲਕਾਂ ਨੂੰ ਬੇਨਤੀ ਹੈ ਕਿ ਇਹਦੇ ਤੇ ਉੱਪਰ ਤੁਰੰਤ ਰੋਕ ਲਾਈ ਜਾਵੇ ਇਹਨੂੰ ਰਿਲੀਜ਼ ਨਾ ਕੀਤਾ ਜਾਵੇ ਥੋੜੀ ਉਧਰ ਕਰ ਯਾਰ ਬਰਾਬਰ ਕਰੋ ਬਰਾਬਰ ਇਹ ਇੰਚ ਰੋਲ ਹਾਂਜੀ ਗਗਤ ਜੀ ਕੀ ਇੰਤਜ਼ਾਮ ਕੀਤੇ ਆ ਜੀ ਅੱਜ ਪੁਲਿਸ ਵੱਲੋਂ ਜਿਹੜੀ ਫਿਲਮ ਅਮਰਜੈਂਸੀ ਰਿਲੀਜ਼ ਹੋਣੀ ਹੈ ਪੁਲਿਸ ਵੱਲੋਂ ਜੀ ਪੂਕਤਾ ਇੰਤਜ਼ਾਮ ਕੀਤਾ ਗਿਆ ਨੇ ਸਿਕਿਉਰਿਟੀ ਦੇ ਥੀਏਟਰ ਤੇ ਜੀ ਐਸਜੀਪੀਸੀ ਦੇ ਸਖਤਰ ਸਾਹਿਬ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਜੀ ਜੋ ਪੁਲਿਸ ਵੱਲੋਂ ਆਪਣਾ ਇਹਨਾਂ ਨੂੰ ਵਿਸ਼ਵਾਸ ਦਿਵਾਤਾ ਗਿਆ ਹੈ ਜੀ ਕਿ ਜੋ ਥੀਏਟਰ ਦੇ ਮੈਨੇਜਰ ਨੇ ਉਹਨਾਂ ਨਾਲ ਗੱਲ ਹੋਈ ਸਾਰੇ ਸ਼ੋਅ ਕੋਈ ਸ਼ੋਅ ਨਹੀਂ ਚੱਲ ਰਿਹਾ ਜੀ ਹਾਂਜੀ ਤੇ ਪੁਲਿਸ ਕਿੰਨੀ ਕਿ ਸਿਕਿਉਰਿਟੀ ਲਾਈ ਜਾਈ ਹੈ ਕਾਫੀ ਤਦਾਦ ਚ ਸਿਕਿਉਰਟੀ ਹੈ ਜੀ ਹਾਂਜੀ ਉਥੇ ਥੀਏਟਰ ਦੇ ਫਿਲਮ ਲੱਗੀ ਹੈ ਕਿ ਉਹਨੇ ਆ ਕੇ ਡਾ ਨਹੀਂ ਜੀ ਲੱਗੀ ਨਹੀਂ ਹੈ ਜੀ ਹਾਂਜੀ ਕੋਈ ਸ਼ੋਰ ਨਹੀਂ ਚੱਲ ਰਿਹਾ ਜੀ ਸ਼ਹਿਰ ਦੇ ਕੱਲੋਂ ਹੀ ਸ਼ਾਂਤੀਪੁਰ ਸ਼ਾਂਤੀਪੂਰ ਬਿਲਕੁਲ ਸ਼ਾਂਤੀਪੂਰ ਹੈ ਕਿ ਸਖਤਰ ਸਾਹਿਬ ਨਾਲ ਗੱਲ ਵੀ ਹੋ ਗਈ ਹੈ ਜੀ ਇਹਨਾਂ ਨੂੰ ਕਨਵੇ ਵੀ ਕਰਤਾ ਗਿਆ ਜੀ ਸ਼ਹਿਰ ਦੇ ਹੋਰ ਥੀਏਟਰਾਂ 'ਚ ਤਾਂ ਨਹੀਂ ਫਿਲਹਾਲ ਸ਼ਹਿਰ ਦੇ ਕਿਸੇ ਥੀਏਟਰ 'ਚ ਨਹੀਂ ਲੱਗੀ ਠੀਕ